Packaged food, toothpaste, medicines, stationery ਵਗੈਰਾ 12% ਜਾਂ 18% ਤੋਂ ਗਿਰ ਕੇ 5% ਵੱਲ ਲਿਆਏ ਗਏ ਹੈ। ਜਿਹੜਾ ਘਰ ਬਣਾਉਣ ਲਈ ਸੀਮੈਂਟ ਵਰਤਿਆ ਜਾਂਦਾ ਹੈ, ਉਸ ਤੇ ਵੀ GST 29% ਤੋਂ ਘਟ ਕੇ 18% ਹੋ ਚੁੱਕਾ ਹੈ। ਕਿਸਾਨਾਂ ਲਈ ਖੇਤੀ ਦੇ ਇਕਵਿਪਮੈਂਟਸ ਅਤੇ ਟਾਇਰਸ ਤੇ GST 5% ਹੋ ਚੁੱਕਾ ਹੈ। ਸਭ ਤੋਂ ਵੱਡਾ ਰਿਲੀਫ ਕਿੱਥੇ ਮਿਲਿਆ ਹੈ? ਇੰਡੀਵਿਜੂਅਲ ਹੈਲਥ ਤੇ ਲਾਈਫ ਇੰਸ਼ੋਰੈਂਸ, ਜਿੱਥੇ ਹੁਣ 0% GST ਲਾਗੂ ਕੀਤਾ ਜਾਏਗਾ। ਖੁਸ਼ੀ ਦੀ ਗੱਲ ਇਹ ਹੈ ਕਿ ਸਿਰਫ ਦੋ ਮੇਨ ਸਲੈਬਸ ਲਾਗੂ ਕਰ ਦਿੱਤੇ ਗਏ ਨੇ, 5% ਤੇ 18%। ਇਹ ਨਵੇਂ ਰੇਟਸ 22 ਸਤੰਬਰ ਤੋਂ ਲਾਗੂ ਹੋਣਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਵੇਖ ਰਹੇ ਹੋ the city headlines. ਅੱਜ ਦੀ ਸਭ ਤੋਂ ਵੱਡੀ ਖਬਰ, GST council the 56th ਯਾਨੀ ਕਿ 56ਵੀਂ ਮੀਟਿੰਗ ਨਿਊ ਦਿੱਲੀ ਵਿੱਚ ਖਤਮ ਹੋ ਗਈ ਤੇ ਸਰਕਾਰ ਨੇ ਨੈਕਸਟ ਜੈਨ GST launch ਕਰ ਦਿੱਤਾ ਹੈ। ਹੁਣ ਤੁਹਾਡੇ ਲਈ ਸਮਝਣਾ ਜ਼ਰੂਰੀ ਹੈ, ਪਹਿਲਾਂ GST ਦੇ ਚਾਰ ਸਲੈਬਸ ਹੁੰਦੇ ਸੀ। ਇਹ ਕਿਹੜੇ-ਕਿਹੜੇ ਸੀ? 5%, 12%, 18% ਤੇ 28%। ਪਰ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਸਿਰਫ ਦੋ ਮੇਨ ਸਲੈਬਸ ਲਾਗੂ ਕਰ ਦਿੱਤੇ ਗਏ ਨੇ, 5% ਤੇ 18%। ਇਹ ਨਵੇਂ ਰੇਟਸ 22 ਸਤੰਬਰ ਤੋਂ ਲਾਗੂ ਹੋਣਗੇ। ਇਸ ਨਾਲ ਬਿਲਿੰਗ ਆਸਾਨ ਹੋਏਗੀ, ਡਿਸਪਿਊਟਸ ਘਟਣਗੇ ਤੇ ਸਭ ਤੋਂ ਵੱਡਾ ਫਾਇਦਾ, ਇਸ ਨਾਲ ਖਰਚੇ ਉੱਤੇ ਵੀ ਸਿੱਧਾ ਸਿੱਧਾ ਫਰਕ ਪਏਗਾ। ਇਸ ਓਵਰਹਾਲ ਨਾਲ ਹੀ ਰੋਜ਼ਮਰਰਾ ਦੀਆਂ ਚੀਜ਼ਾਂ ਸਸਤੀਆਂ ਹੋ ਰਹੀਆਂ ਨੇ। Packaged food, toothpaste, medicines, stationery ਵਗੈਰਾ 12% ਜਾਂ 18% ਤੋਂ ਗਿਰ ਕੇ 5% ਵੱਲ ਲਿਆਏ ਗਏ ਹੈ। ਦੁੱਧ ਤੇ ਲੱਗਿਆ ਹੋਇਆ GST ਵੀ, ਪਹਿਲਾਂ ਜਿਹੜਾ ਲੱਗਿਆ ਸੀ GST, ਉਹ ਹਟ ਚੁੱਕਾ ਹੈ। ਫੁੱਟਵੇਅਰ ਜਿਨ੍ਹਾਂ ਦੀ ਕੀਮਤ 2500 ਤੱਕ ਦੀ ਹੈ, ਉਹ ਹੁਣ 5% GST ਤੇ ਆਉਣਗੇ। TVs, ACs, ਡਿਸ਼ਵਾਸ਼ਰਸ, ਇਹੋ ਜਿਹੇ ਸਾਰੇ ਕੰਜ਼ਿਊਮਰ ਡਿਊਰੇਬਲਸ 28% ਤੋਂ 18% ਤੇ ਆ ਗਏ ਨੇ। ਇਸ ਦੇ ਨਾਲ ਫੈਸਟਿਵ ਸੀਜ਼ਨ ਵਿੱਚ ਆਮ ਆਦਮੀ ਨੂੰ ਸਿੱਧਾ ਰਿਲੀਫ ਮਿਲੇਗਾ। ਜਿਹੜਾ ਘਰ ਬਣਾਉਣ ਲਈ ਸੀਮੈਂਟ ਵਰਤਿਆ ਜਾਂਦਾ ਹੈ, ਉਸ ਤੇ ਵੀ GST 29% ਤੋਂ ਘਟ ਕੇ 18% ਹੋ ਚੁੱਕਾ ਹੈ। ਕਿਸਾਨਾਂ ਲਈ ਖੇਤੀ ਦੇ ਇਕਵਿਪਮੈਂਟਸ ਅਤੇ ਟਾਇਰਸ ਤੇ GST 5% ਹੋ ਚੁੱਕਾ ਹੈ। ਸਭ ਤੋਂ ਵੱਡਾ ਰਿਲੀਫ ਕਿੱਥੇ ਮਿਲਿਆ ਹੈ? ਇੰਡੀਵਿਜੂਅਲ ਹੈਲਥ ਤੇ ਲਾਈਫ ਇੰਸ਼ੋਰੈਂਸ, ਜਿੱਥੇ ਹੁਣ 0% GST ਲਾਗੂ ਕੀਤਾ ਜਾਏਗਾ। ਹਾਂਜੀ, ਬਿਲਕੁਲ, ਤੁਹਾਨੂੰ ਇੰਡੀਵਿਜੂਅਲ ਹੈਲਥ ਜਾਂ ਫਿਰ ਲਾਈਫ ਇੰਸ਼ੋਰੈਂਸ ਤੇ GST ਨਹੀਂ ਭਰਨਾ ਪਏਗਾ। ਮਤਲਬ ਪਾਲਿਸੀ ਪ੍ਰੀਮੀਅਮ ਤੇ ਪਹਿਲਾਂ ਵਾਲਾ 18% ਟੈਕਸ ਮੁੱਕ ਚੁੱਕਾ ਹੈ। ਘਰਾਂ ਲਈ ਇਹ ਵੱਡਾ ਸਹਾਰਾ ਬਣ ਕੇ ਆਇਆ ਹੈ। ਇਹਦੇ ਨਾਲ ਹੁਣ ਲੋਕਾਂ ਨੂੰ ਪ੍ਰੀਮੀਅਮਸ ਸਸਤੇ ਪੈ ਜਾਣਗੇ। ਪਰ ਯਾਦ ਰੱਖਿਓ, ਲਗਜ਼ਰੀ ਅਤੇ ਸਿਨ ਗੁੱਡਸ ਲਈ ਸਰਕਾਰ ਨੇ ਨਵਾਂ 40% ਸਪੈਸ਼ਲ ਸਲੈਬ ਰੱਖਿਆ ਹੈ। ਇਸ ਕੈਟਾਗਰੀ ਵਿੱਚ ਹਾਈ ਐਂਡ ਗੱਡੀਆਂ, ਟੋਬੈਕੋ, ਪਾਨ ਮਸਾਲਾ ਜਿਵੇਂ ਆਈਟਮਸ, ਇਹੋ ਜਿਹੇ ਸਾਰੇ ਆਈਟਮਸ ਆਉਂਦੇ ਨੇ। ਮਤਲਬ ਆਮ ਸਮਾਨ ਸਸਤਾ, ਪਰ ਬੜੀ ਲਗਜ਼ਰੀ ਚੀਜ਼ਾਂ ਮਹਿੰਗੀਆਂ ਮਿਲਣਗੀਆਂ।
ਇਹ GST council ਦੀ ਮੀਟਿੰਗ ਤਕਰੀਬਨ 10.5 ਘੰਟੇ ਚੱਲੀ ਸੀ। ਸੈਂਟਰ ਤੇ ਸਟੇਟਸ ਨੇ ਮਿਲ ਕੇ ਡਿਟੇਲ ਵਿੱਚ ਪ੍ਰਪੋਜ਼ਲਸ ਲਿਆਂਦੇ। ਕਾਉਂਸਲਸ ਦਾ ਇੱਥੇ ਇਹ ਕਹਿਣਾ ਸੀ ਕਿ ਨਵੇਂ ਰੇਟਸ 22 ਸਤੰਬਰ ਤੋਂ ਹੀ ਲਾਗੂ ਕਰ ਦਿੱਤੇ ਜਾਣਗੇ, ਤਾਂ ਸਿਸਟਮ ਨੂੰ ਟਾਈਮ ਮਿਲੇ ਤੇ ਫੈਸਟੀਵਲ ਡਿਮਾਂਡ ਨੂੰ ਵੀ ਬੂਸਟ ਮਿਲੇ। ਸਭ ਤੋਂ ਮੇਨ ਫੋਕਸ ਇੱਥੇ ਦੀਵਾਲੀ ਤੇ ਕੀਤਾ ਗਿਆ ਹੈ। ਕਿਹਾ ਗਿਆ ਹੈ ਵੀ ਸਰਕਾਰ ਵੱਲੋਂ ਆਮ ਜਨਤਾ ਨੂੰ ਇਹ ਦੀਵਾਲੀ ਲਈ GST slabs ਦੀ ਨਵੀਂ ਰਿਫਾਰਮਡ ਪਾਲਿਸੀ ਇੱਕ ਗਿਫਟ ਵਾਂਗੂ ਦਿੱਤੀ ਗਈ ਹੈ। ਇਸ ਰੈਸ਼ਨਲਾਈਜੇਸ਼ਨ ਨਾਲ ਮਾਰਕੀਟ ਵਿੱਚ ਪੋਜ਼ਿਟਿਵ ਰਿਐਕਸ਼ਨਸ ਆਏਗਾ। FMCG, auto, consumer stocks 'ਚ ਚੁਸਤੀ ਦੇਖਣ ਨੂੰ ਮਿਲੇਗੀ। ਐਕਸਪਰਟਸ ਕਹਿ ਰਹੇ ਨੇ ਕਿ ਇਹ ਕੱਟਸ ਨਾਲ ਇਨਫਲੇਸ਼ਨ ਜੋ ਹੈ ਥੋੜੀ ਘਟ ਸਕਦੀ ਹੈ ਤੇ ਡਿਮਾਂਡ ਵੱਧ ਸਕਦੀ ਹੈ। ਰੈਵਨਿਊ ਸੈਕਟਰੀ ਦਾ ਐਸਟੀਮੇਟ ਹੈ ਵੀ 48,000 ਕਰੋੜ, ਯਾਨੀ ਕਿ 48,000 ਕਰੋੜ ਦਾ ਨੈਟ ਰੈਵਨਿਊ ਇੰਪੈਕਟ ਹੋ ਸਕਦਾ ਹੈ। ਪਰ ਸਰਕਾਰ ਕਹਿ ਰਹੀ ਹੈ ਕਿ ਇਹ ਈਜ਼ ਆਫ ਲਿਵਿੰਗ, ਯਾਨੀ ਕਿ ਆਸਾਨ ਜ਼ਿੰਦਗੀ, ਤੇ ਈਜ਼ ਆਫ ਡੂਇੰਗ ਬਿਜ਼ਨਸ, ਯਾਨੀ ਕਿ ਆਸਾਨ ਵਪਾਰ ਲਈ ਜ਼ਰੂਰੀ ਕਦਮ ਚੱਕੇ ਗਏ ਨੇ। ਕੁਝ ਰਾਜਾਂ ਨੇ, ਜਿਵੇਂ ਕੁਝ ਆਪੋਜੀਸ਼ਨ ਸਟੇਟਸ, ਕਹਿ ਰਹੇ ਨੇ ਕਿ ਰੈਵਨਿਊ ਦੀ ਚਿੰਤਾ ਹੈ ਤੇ ਕੰਪਨਸੇਸ਼ਨ ਜਾਂ ਸੈਸ ਮੈਕੈਨਿਜ਼ਮ ਤੇ ਕਲੈਰਿਟੀ ਚਾਹੀਦੀ ਹੈ। ਪੋਲੀਟੀਕਲ ਰਿਐਕਸ਼ਨ ਵੀ ਆਇਆ ਇਹਨਾਂ ਰਿਫਾਰਮਸ ਉੱਤੇ। ਆਪੋਜੀਸ਼ਨ ਨੇ ਰਿਫਾਰਮਸ ਨੂੰ welcome but late ਕਿਹਾ ਹੈ, ਪਰ ਆਮ ਬੰਦੇ ਨੂੰ ਤੁਰੰਤ ਪ੍ਰਾਈਸਸ ਵਿੱਚ ਅਸਰ ਨਜ਼ਰ ਆਉਣਾ ਸ਼ੁਰੂ ਹੋਵੇਗਾ। ਤੁਹਾਨੂੰ ਫਿਰ ਤੋਂ ਆਸਾਨ ਭਾਸ਼ਾ ਵਿੱਚ ਦੱਸ ਦਈਏ ਤਾਂ ਹੁਣ GST simple ਹੋ ਚੁੱਕਿਆ ਹੈ। ਦੋ ਮੇਨ ਸਲੈਬਸ ਨੇ, 5% ਤੇ 18%। ਇੰਡੀਵਿਜੂਅਲ ਇੰਸ਼ੋਰੈਂਸ ਤੇ ਜ਼ੀਰੋ GST ਲਾਗੂ ਕਰ ਦਿੱਤਾ ਗਿਆ ਹੈ। ਰੋਜ਼ਮਰਰਾ ਦੀਆਂ ਚੀਜ਼ਾਂ ਸਸਤੀਆਂ ਕਰ ਦਿੱਤੀਆਂ ਗਈਆਂ ਨੇ। ਲਗਜ਼ਰੀ ਸਿਨ ਗੁੱਡਸ, ਜਿਵੇਂ ਕਿ ਟੋਬੈਕੋ, ਗੁਟਕਾ ਜਾਂ ਪਾਨ ਮਸਾਲਾ ਜਾਂ ਫਿਰ ਮਹਿੰਗੀਆਂ ਗੱਡੀਆਂ, ਉਹਨਾਂ ਤੇ 40% GST ਲਾਗੂ ਹੋ ਚੁੱਕਿਆ ਹੈ। ਇਫੈਕਟਿਵ ਡੇਟ ਯਾਦ ਰੱਖਿਓ ਜੀ, 22 ਸਤੰਬਰ ਤੋਂ ਇਹ ਪਾਲਿਸੀ ਲਾਗੂ ਕਰ ਦਿੱਤੀ ਜਾਏਗੀ। ਇਹ ਰਿਫਾਰਮਸ ਨੂੰ ਲਿਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਦੱਸਿਆ ਗਿਆ ਹੈ ਵੀ ਇਸ ਨਾਲ ਮਿਡਲ ਕਲਾਸ ਫੈਮਿਲੀਜ਼ ਨੂੰ ਕਾਫੀ ਰਾਹਤ ਮਿਲੇਗੀ। ਜੋ ਚੀਜ਼ਾਂ ਇੱਕ ਆਮ ਆਦਮੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਵਰਤਦਾ ਹੈ, ਉਹਨਾਂ ਨੂੰ ਖਰੀਦਣ ਦਾ ਬੋਝ ਹੁਣ ਹਲਕਾ ਹੋਵੇਗਾ। ਕਾਮਰਸ ਅਤੇ ਇੰਡਸਟਰੀ ਦੇ ਯੂਨੀਅਨ ਮਿਨਿਸਟਰ ਪਿਊਸ਼ ਗੋਇਲ ਜੀ ਨੇ ਕਿਹਾ ਵੀ ਇਹ ਕਦਮ ਇੰਡੀਆ ਨੂੰ ਲੰਬੇ ਸਮੇਂ ਵਿੱਚ ਆਤਮ ਨਿਰਭਰ ਤੇ ਸੈਲਫ ਸਫੀਸ਼ੀਐਂਟ ਬਣਾਉਣ ਲਈ ਚੱਕਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਵੀ ਇਸ ਕਦਮ ਨਾਲ ਆਉਣ ਵਾਲੇ ਸਮੇਂ ਵਿੱਚ 2047, ਯਾਨੀ ਕਿ 2047 ਤੱਕ ਇੱਕ ਵਿਕਸਿਤ ਭਾਰਤ ਵੇਖਣ ਨੂੰ ਮਿਲੇਗਾ। ਦੋਸਤੋ, ਹਜੇ ਲਈ ਇੰਨਾ ਹੀ, ਪਰ ਹੋਰ ਅਪਡੇਟਸ ਲਈ ਇਹੋ ਜਿਹੀ ਸਿੰਪਲ ਐਕਸਪਲੇਨ ਸੌਰੀ ਦੋਸਤੋ, ਹਜੇ ਲਈ ਇੰਨਾ ਹੀ, ਪਰ ਇਹੋ ਜਿਹੀ ਹੋਰ ਅਪਡੇਟਸ ਲਈ, ਸਿੰਪਲ ਐਕਸਪਲੇਨਰਸ ਲਈ ਲਾਈਕ ਐਂਡ ਸਬਸਕ੍ਰਾਈਬ ਕਰੋ ਤੇ ਵੇਖਦੇ ਰਹੋ the city headlines.